ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਪਟਿਆਲਾ ਜ਼ਿਲ੍ਹੇ ਦੇ ਪਿੰਡ ਰਾਜਗੜ੍ਹ ਤੋਂ। ਪਿੰਡ ਵਾਸੀਆਂ ਵੱਲੋਂ ਜਿੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਇਆ ਗਿਆ, ਉੱਥੇ ਹੀ ਇੱਕ ਨਵੀਂ ਪਿਰਤ ਪਾ ਮਿਸਾਲ ਕਾਇਮ ਕੀਤੀ। ਪੰਜਾਬ ਦਾ ਪਹਿਲਾ ਪਿੰਡ ਹੈ ਰਾਜਗੜ੍ਹ, ਜਿੱਥੇ ਕਿ ਗ੍ਰੰਥੀ ਸਿੰਘ ਨੂੰ 22 ਸਾਲ ਬਾਅਦ ਸੇਵਾ ਕਰਨ ਤੋਂ ਬਾਅਦ ਸੇਵਾ ਮੁਕਤ ਕੀਤਾ ਗਿਆ ਅਤੇ ਪੂਰੇ ਪਿੰਡ ਵਾਸੀਆਂ ਵੱਲੋਂ ਗੁਰੂ ਦੇ ਵਜ਼ੀਰ ਨੂੰ ਸੋਨੇ ਦੀ ਮੁੰਦੀ, ਸਿਰੋਪਾ ਅਤੇ ਵਸਤਰ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ DDS bureau ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਜੀ ਆਪੇ ਹੋਏ। ਸਾਰੀਆਂ ਸੰਗਤਾਂ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੇ ਉਪਰੰਤ ਅਸੀਂ ਪਿੰਡ ਰਾਜਗੜ੍ਹ ਤੋਂ ਜੋ ਸਾਡੇ ਗੁਰੂ ਘਰ ਦੇ ਵੀਰ ਬਾਬਾ ਜੀ 21-22 ਸਾਲ ਸਾਡੇ ਸੇਵਾ ਕਰ ਰਹੇ ਹਨ, ਬਹੁਤ ਹੀ ਪ੍ਰੇਮ ਭਾਵਨਾ ਨਾਲ ਉਹਨਾਂ ਨੇ ਸੇਵਾ ਕੀਤੀ ਹੈ। ਸਾਰੇ ਨਗਰ ਦੀ ਕਿਰਪਾ ਤੇ ਬਾਕੀ ਬਾਬਾ ਜੀ ਦੀ ਵੀ ਕਿਰਪਾ। ਇਹਨਾਂ ਦੇ ਛੋਟੇ ਛੋਟੇ ਬੱਚੇ ਸਾਡੇ ਜਿੱਦਣ ਸਾਡੇ ਕੋਲ ਆਏ ਹਨ, ਸਾਰੇ ਨਗਰ ਦੇ ਨਾਲ ਮਿਲ ਕੇ ਉਹਨਾਂ ਦੀ ਸ਼ਾਦੀ ਕੀਤੀ। ਸੋ ਹੁਣ ਇਹਨਾਂ ਨੇ ਉਹ ਬੱਚੇ ਵੀ ਵਿਦੇਸ਼ ਚਲੇ ਗਏ ਜੀ ਦੋਨੋਂ। ਤੇ ਹੁਣ ਬਾਬਾ ਜੀ ਜਾਣ ਤਾਂ ਅਸੀਂ ਬਾਬਾ ਜੀ ਨੂੰ ਦਿੰਦੇ ਨਹੀਂ ਤੇ ਵੀ ਤੁਸੀਂ ਸਾਡੇ ਕੋਲ ਹੀ ਰਹੋ। ਬਾਬਾ ਜੀ ਕਹਿੰਦੇ ਵੀ ਦੇਖੋ, ਅਸੀਂ ਕਿਸੇ ਗੁਰੂ ਘਰ 'ਚ ਨਹੀਂ ਜਾਣਾ, ਅਸੀਂ ਹੁਣ ਬਾਹਰ ਦੇ ਦੇਸ਼ ਜਾਣਾ। ਸੋ ਸਾਰੇ ਨਗਰ ਵੱਲੋਂ ਬਾਬਾ ਜੀ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇਵਤਾ ਪਿੰਡ ਦੀਆਂ ਲੱਖ ਲੱਖ ਵਧਾਈਆਂ ਜੀ। ਸਾਰੀ ਸੰਗਤਾਂ ਨੂੰ ਨਗਰ ਦੀ ਰਾਜਗੜ੍ਹ ਵੱਲੋਂ ਵੀ ਅੱਜ ਬਾਬਾ ਜੀ ਨੂੰ ਅੱਜ ਦੇ ਦਿਹਾੜੇ ਤੇ ਬਾਬਾ ਜੀ ਨੂੰ ਜੋ ਭੁੱਖ ਜੀ ਹਨ, ਸੇਵਾ ਮੁਕਤ ਕੀਤਾ ਹੈ। ਇਸ ਨਗਰ ਦੀਆਂ ਸੰਗਤਾਂ ਨੇ ਸਾਰੇ ਵੱਧ ਚੜ੍ਹ ਕੇ ਹਿੱਸਾ ਲਿਆ ਜੀ ਔਰ ਬਾਬਾ ਜੀ ਸਨਮਾਨਿਤ ਕੀਤਾ। ਬਾਬਾ ਜੀ ਨੇ ਬਹੁਤ ਦੇਰ ਤੋਂ ਸੇਵਾ ਕਰ ਰਹੇ ਨੇ। ਇਹ ਦੱਸਦੇ ਹੁੰਦੇ ਸੀ ਬਾਬਾ ਜੀ, ਕਹਿੰਦੇ ਤੁਹਾਡੇ ਭਰਾ ਉਹ ਇਸ ਦੁਨੀਆ ਤੇ ਨਹੀਂ ਹਨ। ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਬਾਬਾ ਜੀ ਆਏ ਹੋ ਤਾਂ ਸੇਵਾ ਮੁਕਤ ਹੋ ਕੇ ਜਾਇਓ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਵੀਰ ਦਾ ਕਿਹਾ ਨਿਭਾਇਆ ਔਰ ਸਾਰੇ ਕਹਾਣੀ ਸਾਰਾ ਪੂਰੀ ਸੇਵਾ ਕਰਕੇ ਸੇਵਾ ਮੁਕਤ ਹੋ ਕੇ ਜਾ ਰਹੇ ਨੇ। ਸਾਡੇ ਨਾਲ ਵੀ ਵਾਅਦਾ ਕੀਤਾ ਨੇ ਵੀ ਤੁਹਾਡੇ ਭਰਾ ਨਾਲ ਕੀਤਾ ਤਾਂ ਤੁਹਾਡੇ ਨਾਲ ਵੀ ਕਰਦੇ, ਸੇਵਾ ਮੁਕਤ ਹੋ ਕੇ ਜਾਵਾਂਗੇ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਸਭ ਨਗਰ ਦਾ ਵੀ ਬਹੁਤ ਧੰਨਵਾਦ, ਇਹਨਾਂ ਲੋਕਾਂ ਦਾ ਧੰਨਵਾਦ। ਬਾਬਾ ਜੀ ਸਨਮਾਨਿਤ ਕਰਨ ਵਾਸਤੇ ਵੀ ਧੰਨਵਾਦ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਜਿਹੜਾ ਰਾਜਗੜ੍ਹ ਦੀਆਂ ਸੰਗਤਾਂ ਨੇ ਸਾਨੂੰ 22 ਸਾਲ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਤੇ ਸਾਰੇ ਸਾਡੇ ਕਾਰਜ ਨਾਲ ਲੱਗ ਕੇ, ਮੋਢੇ ਨਾਲ ਮੋਢਾ ਲਾ ਕੇ ਨਿਭਾਏ ਤੇ ਸੰਗਤ ਨੂੰ ਬੇਨਤੀ ਕੀਤੀ ਕਿ ਅਸੀਂ ਬਾਹਰ ਜਾਣਾ ਹੈ ਬੱਚਿਆਂ ਦੇ ਕੋਲ, ਤੇ ਸੰਗਤ ਨੇ ਬਹੁਤ ਜ਼ੋਰ ਲਾਇਆ ਸਾਨੂੰ ਤੇ ਅਸੀਂ ਕਿਹਾ ਭਈ ਅਸੀਂ ਤਾਂ ਜਾਣਾ ਜ਼ਰੂਰ ਹੈ ਤੇ ਸੰਗਤ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਤੇ ਅੱਜ ਸਾਨੂੰ ਵਿਦਾਇਗੀ ਦਿੱਤੀ ਹੈ ਤੇ ਅਸੀਂ ਸਾਰੇ ਹੀ ਨਗਰ ਦਾ ਬਹੁਤ ਧੰਨਵਾਦ ਕਰਨੇ ਆ ਕਿ 22 ਸਾਲਾਂ ਦੇ ਵਿੱਚ ਜਿਵੇਂ ਘਰ ਵਾਂਗੂ ਅਸੀਂ ਰਹੇ ਹਾਂ, ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਤੇ ਪਰਿਵਾਰ ਵਾਂਗੂ ਰਹੇ ਹਾਂ ਤੇ ਸਾਰੇ ਨਗਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।